ਕਿ ਸ੍ਰੀ ਅਕਾਲ ਤਖਤ ਸਾਹਿਬ ਦੇ jathedar giani raghbir singh ਨੇ ਅੱਜ ਤਾਜ਼ਾ-ਤਾਜ਼ਾ ਆਦੇਸ਼ ਦਿੱਤੇ ਐਸਜੀਪੀਸੀ ਨੂੰ ਕਿ ਐਫ ਆਈ ਆਰ ਦਰਜ ਕਰਾਓ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਵਾਲੇ ਕੇਸ ਦੇ ਵਿੱਚ, ਕਿਉਂਕਿ ਤਸ਼ੱਦਦ ਹੋਇਆ, ਅਣਮਨੁੱਖੀ ਤਸ਼ੱਦਦ ਹੋਇਆ, ਹਿਊਮਨ ਰਾਈਟਸ ਲਈ ਜਿਹੜੇ ਲੜਦੇ ਰਹੇ ਉਹਨਾਂ ਨੇ ਬੜੀ ਮੁਸ਼ੱਕਤ ਦੇ ਨਾਲ ਇਹ ਫਾਈਲਾਂ ਬਣਾਈਆਂ ਨੇ। ਫਿਰ ਰਿਪੋਰਟ ਜਿਹੜੀ ਹੈ ਉਸ ਵੇਲੇ ਦੇ ਜਿਹੜੇ ਤਿਵਾੜੀ ਨੇ ਡੀਜੀਪੀ, ਉਹਨਾਂ ਨੇ ਬਣਾਈ ਰਿਪੋਰਟ ਤਿਆਰ ਕੀਤੀ, ਉਸ ਦੇ ਆਧਾਰ ਦੇ ਉੱਤੇ ਹੁਣ ਅਗਲੀ ਪੈਰਵਾਈ ਐਸਜੀਪੀਸੀ ਨੂੰ ਕਰਨੀ ਚਾਹੀਦੀ ਹੈ। ਇਹ ਸਿੱਟੇ ਕੱਢ ਸਕਦੀ ਹੈ ਪੈਰਵਾਈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਇਸ ਟਾਈਮ ਜਥੇਦਾਰ ਨੇ ਅਕਾਲ ਤਖਤ ਸਾਹਿਬ ਦੇ ਗਿਆਨੀ ਰਘਬੀਰ ਸਿੰਘ ਹੋਣਾ, ਸਵਾਲ ਹੈ ਕਿ ਉਸ ਤੋਂ ਪਹਿਲਾਂ ਜਿਹੜੇ ਜਥੇਦਾਰ ਬੈਠੇ ਰਹੇ ਨੇ, ਕਿਉਂਕਿ ਨੜਿਨਵੇਂ ਦੀ ਰਿਪੋਰਟ ਜਿਹੜੇ ਏਡੀਜੀਪੀ ਉਸ ਸਮੇਂ ਸੀ bp tiwari ਸਾਹਿਬ, ਉਹਨਾਂ ਨੇ ਰਿਪੋਰਟ ਦਿੱਤੀ ਸੀ। ਉਹਨਾਂ ਨੇ ਰਿਪੋਰਟ ਦੇ ਵਿੱਚ ਕਿਹਾ ਸੀ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਮਰਡਰ ਹੋਇਆ, ਘਰੋਂ ਚੁੱਕਿਆ ਗਿਆ, ਪੁਲਿਸ ਦੀ ਹਿਰਾਸਤ ਦੇ ਵਿੱਚ ਕੀਤਾ ਗਿਆ, ਉਹਦੇ ਨਾਲ ਮਨੁੱਖੀ ਅਣਮਨੁੱਖੀ ਤਸ਼ੱਦਦ ਕੀਤਾ ਗਿਆ, ਉਹਨਾਂ ਨੂੰ ਭਗੌੜਾ ਕਰਾਰ ਦਿੱਤਾ ਗਿਆ, ਉਹਨਾਂ ਨੂੰ ਬਹੁਤ ਕੁਝ ਕੀਤਾ ਗਿਆ, ਧੱਕਾ। ਅੱਜ ਵੀ ਪੁਲਿਸ ਰਿਕਾਰਡ ਦੇ ਮੁਤਾਬਕ ਭਾਈ ਕਾਉਂਕੇ ਭਗੌੜੇ ਨੇ। ਹੁਣ ਸਵਾਲ ਹੈ ਕਿ ਇਹਦੇ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਆ ਘੱਟੋ ਘੱਟ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਦਸ ਸਾਲ, ਉਸ ਤੋਂ ਬਾਅਦ ਨੜਿਨਵੇਂ ਤੋਂ ਲੈ ਕੇ ਤਿੰਨ ਤੇਰਾਂ ਸਾਲ ਸਰਕਾਰ ਰਹੀ ਆ। ਤੁਸੀਂ ਇਹ ਸਰਕਾਰ ਨੇ ਕੰਮ ਨਹੀਂ ਕੀਤਾਗਾ, ਪਰ ਨਾਲ ਜਥੇਦਾਰਾਂ ਨੇ ਨਹੀਂ ਕੰਮ ਕੀਤਾ। ਹੁਣ ਸਵਾਲ ਇਹ ਹੈ ਕਿ ਹੁਣ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਹੋਣੀ ਵੀ ਚੁੱਪ ਕਰਕੇ ਬੈਠੇ ਰਹੇ ਨੇ। ਉਹਦੇ ਜਿਹੜੇ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਨੇ, ਜਿਹੜੇ ਮਰਹੂਮ ਜਸਟਿਸ ਅਜੀਤ ਸਿੰਘ ਹੋਣੀ ਸੈਟਅਪ ਕਰਕੇ ਗਏ ਸੀ, ਤੇ ਇਸ ਟਾਈਮ ਉਹਨਾਂ ਦੇ ਜਿਹੜੇ ਬੇਟੇ ਨੇ, ਜਿਹੜੇ ਬੜੇ ਕਾਬਲ ਇਮਾਨਦਾਰ ਐਡਵੋਕੇਟ ਮੰਨੇ ਗਏ ਨੇ, ਰਾਜਵਿੰਦਰ ਸਿੰਘ ਬੈਂਸ, ਉਹਨਾਂ ਦੇ ਅਗਵਾਈ 'ਚ ਚੱਲ ਰਿਹਾ। ਤੇ ਇਹ ਰਿਪੋਰਟ ਉਹਨਾਂ ਨੇ ਵੀ ਤਿਆਰ ਕੀਤੀ ਔਰ bp tiwari ਸਾਹਿਬ ਦੀ ਵੀ ਰਿਪੋਰਟ ਜਗ ਜ਼ਾਹਿਰ ਹੋ ਗਈ ਆ। ਪਹਿਲਾਂ ਤੇ ਦੇਖੋ ਨਾ ਕਿ ਸਰਕਾਰਾਂ ਕਰਦੀਆਂ ਕੀ ਰਹੀਆਂ ਨੇ। ਸਰਕਾਰਾਂ ਚਾਹੇ ਅਕਾਲੀ ਦਲ ਦੀਆਂ ਸੀ, ਚਾਹੇ ਕਾਂਗਰਸ ਪਾਰਟੀ ਦੀਆਂ ਸੀ, ਉਹ ਦੱਬਦੀਆਂ ਰਹੀਆਂ ਰਿਪੋਰਟਾਂ। ਹੁਣ ਜਦੋਂ ਰਿਪੋਰਟ ਬਾਹਰ ਆ ਗਈ ਤੇ ਇਸ ਜਥੇਦਾਰ ਸਾਹਿਬ ਨੇ ਵੀ ਦੱਬ ਛੱਡੀ। ਉਹ ਤੇ ਜਦੋਂ ਆਪਾਂ ਦਿਖਾਈ ਰਿਪੋਰਟ ਜਾਂ ਹੋਰਾਂ ਨੇ ਦਿਖਾਈ ਰਿਪੋਰਟ, ਤੇ ਫਿਰ jathedar akal takht sahib Giani raghbir singh ਵੀ ਕਟਹਿਰੇ ਵਿੱਚ ਖੜੇ ਹੋ ਗਏ ਕਿ ਜਦ ਤੁਹਾਨੂੰ ਇੱਕ ਵਫਦ ਜਿਹੜੇ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਐਡਵੋਕੇਟ sarabjeet singh verka ਹੋਣਾ ਦੀ ਟੀਮ ਦੇ ਕੇ ਗਈ ਆ, ਤੁਸੀਂ ਕਿਉਂ ਨਹੀਂ ਇਸ ਤੇ ਕਾਰਵਾਈ ਕੀਤੀ? ਜਦ ਪਿਛਲੇ ਤਿੰਨ ਚਾਰ ਦਿਨਾਂ ਤੋਂ ਇਹ ਮਾਮਲਾ ਜੱਗ ਜ਼ਾਹਰ ਹੋਇਆ, ਫਿਰ ਜਥੇਦਾਰ ਸਾਹਿਬ ਕਟਹਿਰੇ ਵਿੱਚ ਖੜੇ ਹੋ ਗਏ ਨੇ। ਲੋਕਾਂ ਨੇ ਅਕਾਲੀ ਦਲ ਨੂੰ ਨਹੀਂ ਕਟਹਿਰੇ ਵਿੱਚ ਖੜਾ ਕੀਤਾ ਹੈਗਾ, ਲੋਕਾਂ ਨੇ ਸ਼੍ਰੋਮਣੀ ਕਮੇਟੀ, ਲੋਕਾਂ ਨੇ ਤੇ ਜਥੇਦਾਰ ਆ, ਕਿਉਂਕਿ ਜਥੇਦਾਰ ਹੀ ਭਾਈ ਗੁਰਦੇਵ ਸਿੰਘ ਕਾਉਂਕੇ ਸੀ। ਤੇ ਜੇ ਮੌਜੂਦਾ ਜਥੇਦਾਰ ਪਿਛਲਿਆਂ ਨੇ ਜੋ ਕਰਨਾ ਸੀ ਕਰ ਦਿੱਤਾ, ਚਾਹੇ ਉਹ ਜਥੇਦਾਰ ਵਿਦਾਂਤੀ ਸੀ, ਚਾਹੇ ਗਿਆਨੀ ਗੁਰਬਚਨ ਸਿੰਘ ਸੀ, ਚਾਹੇ ਗਿਆਨੀ ਹਰਪ੍ਰੀਤ ਸਿੰਘ, ਜਾਂ ਉਸ ਤੋਂ ਪਹਿਲਾਂ ਵੀ, ਉਹ ਤੇ ਚੁੱਪ ਕਰਕੇ ਬੈਠੇ ਰਹੇ, ਮਸਲਾ ਨਹੀਂ ਉੱਠਿਆ ਤੇ ਨਹੀਂ ਉੱਠਿਆ। ਪਰ ਇਹਨਾਂ ਨੇ ਵੀ ਤਿੰਨ ਚਾਰ ਦਿਨ ਕੰਮ ਨਹੀਂ ਕੀਤਾ। ਹੁਣ ਇਹਨਾਂ ਨੂੰ ਪਤਾ ਲੱਗਾ ਕਿ ਮੈਨੂੰ ਵੀ ਲੋਕ ਪੁੱਛ ਰਹੇ ਹੈਗੇ ਨੇ। ਹੁਣ ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਹਿ ਦਿੱਤਾ ਕਿ ਤੁਸੀਂ ਇਸ ਤੇ ਕਾਰਵਾਈ ਕਰੋ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਕਰੇਗੀ? ਭਾਈ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਕੀ ਕਰਨਗੇ? ਉਹ ਸਰਕਾਰ ਨੂੰ ਮਿਲਣਗੇ, ਰਿਪੋਰਟ ਦੇਣਗੇ ਸਰਕਾਰ ਨੂੰ ਕਿ ਜਿਹੜੇ ਵੀ ਲੋਕ ਹੈ, ਜਿਹੜੇ ਵੀ bp tiwari ਦੀ ਰਿਪੋਰਟ ਦੇ ਵਿੱਚ ਦੋਸ਼ੀ ਪਾਏ ਗਏ ਨੇ, ਜਿਹੜੇ ਵੀ ਉਸ ਸਮੇਂ ਦੇ S H O, D S, D S P, S S P, ਉਹ ਸਾਰੇ ਉਹਨਾਂ ਦੇ ਖਿਲਾਫ ਪਰਚੇ ਦਰਜ ਕਰੋ। ਹੁਣ ਉਹਨਾਂ ਦੇ ਖਿਲਾਫ ਪਰਚੇ ਦਰਜ ਕਰੋ ਤੇ ਮੈਨੂੰ ਲੱਗਦਾ ਉਹਨਾਂ 'ਚ ਜਿਹੜੇ ਜ਼ਿੰਮੇਵਾਰ ਪੁਲਿਸ ਅਫਸਰ ਏ, ਕਈ ਤੇ ਬੇਵਕਤੀ ਮੌਤ ਮਾਰੇ ਗਏ ਨੇ, ਪਰ ਫਿਰ ਵੀ ਜੇ ਉਹ ਮਾਰੇ ਗਏ ਨੇ ਕਿਉਂਕਿ ਉਹਨਾਂ ਗੁਨਾਹ ਕੀਤਾ, ਘੱਟੋ ਘੱਟ ਉਹਨਾਂ ਦੇ ਜਿਹੜੇ ਵੰਸ਼ ਨੇ ਇਸ ਟਾਈਮ, ਉਹਨਾਂ ਨੂੰ ਤਾਂ ਪਤਾ ਲੱਗਣ ਕਿ ਸਾਡੇ ਜਿਹੜੇ ਪਿਓ ਸੀ ਪੁਲਿਸ ਵਾਲੇ ਕਿੰਨੀਆਂ ਕਰਤੂਤਾਂ ਮਾੜੀਆਂ ਕਰਕੇ ਗਏ ਨੇ, ਕਿਵੇਂ ਇੱਕ ਬੇਕਸੂਰ ਬੰਦੇ ਨੂੰ ਮਾਰਿਆ ਗਿਆ। ਘੱਟੋ ਘੱਟ ਉਹਨਾਂ ਨੂੰ ਤਾਂ ਪਤਾ ਲੱਗ ਜੇ ਨਾ, ਜਾਂ ਲੋਕਾਂ ਨੂੰ ਪਤਾ ਲੱਗ ਜੇ, ਚਾਹੇ ਉਹ ਮਾਰ ਹੀ ਗਏ ਨੇ, ਪਰ ਘੱਟੋ ਘੱਟ ਪਤਾ ਤਾਂ ਲੱਗ ਜੇ ਕਿ ਇਹ ਕਿੰਨੇ ਮਾੜੇ ਅਫਸਰ ਸਨ। ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਕੀ ਆ, ਉਹ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲਣਗੇ ਜਾਂ ਡੀਜੀਪੀ ਨੂੰ ਮਿਲਣਗੇ, ਕਿਉਂਕਿ ਗਵਰਨਰ ਨੂੰ ਤਾਂ ਮਿਲਣ ਦਾ ਕੋਈ ਫਾਇਦਾ ਨਹੀਂ। ਫੈਸਲਾ ਲੈਣਾ ਭਗਵੰਤ ਮਾਨ ਸਾਹਿਬ ਨੇ, ਉਹ ਦੇਖਣ ਕਿ ਕੀ ਕਰਦੇ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਲੜਾਈ ਲੀਗਲ ਲੜਨਗੇ, ਕਿਉਂਕਿ ਰਿਪੋਰਟ ਹੋ ਚੁੱਕੀ ਆ। ਇਸ ਰਿਪੋਰਟ ਤੇ ਕੀ ਦੁਬਾਰਾ ਇਨਵੈਸਟੀਗੇਸ਼ਨ ਹੋਏਗੀ? ਜੇ ਦੁਬਾਰਾ ਇਨਵੈਸਟੀਗੇਸ਼ਨ ਹੋਏਗੀ ਤੇ ਫਿਰ ਚਾਰ ਸਾਲ ਲੰਘ ਜਾਣਗੇ। ਤੇ ਇਸ ਕਰਕੇ ਗੁਰਦੇਵ ਸਿੰਘ ਕਾਉਂਕੇ ਨੂੰ ਮੈਨੂੰ ਲੱਗਦਾ ਕਿ ਕਾਂਗਰਸ ਪਾਰਟੀ ਦੀ ਜਦੋਂ ਸਰਕਾਰ ਸੀ, ਜਦੋਂ ਕੈਪਟਨ ਅਮਰਿੰਦਰ ਸਿੰਘ ਜਾਂ ਚੰਨੀ ਸਾਹਿਬ ਦੀ ਸਰਕਾਰ ਸੀ, ਜਾਂ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਜੋ ਕਾਂਗਰਸ ਪਾਰਟੀ ਸਰਕਾਰ, ਜਾਂ ਫਿਰ ਸਤਾਰਾਂ ਤੋਂ ਲੈ ਕੇ ਬਾਈ ਤੱਕ, ਜਾਂ ਫਿਰ ਹੁਣ ਬਾਈ ਤੋਂ ਲੈ ਕੇ ਸਤਾਈ ਤੱਕ ਮੁੱਖ ਮੰਤਰੀ ਭਗਵੰਤ ਮਾਨ ਦੀ ਸਾਹਿਬ ਦੀ ਸਰਕਾਰ ਰਹਿਣੀ ਆ, ਵੀ ਇਹਨਾਂ ਸਰਕਾਰਾਂ ਤੋਂ ਇਨਸਾਫ ਭਾਈ ਕਾਉਂਕੇ ਦਾ ਮਿਲ ਜੇ ਨਾ, ਕਿਉਂਕਿ ਇਹ ਤੇ ਹੋਰ ਨੇਚਰ ਦੀਆਂ ਹੋਰ ਵਿਚਾਰਧਾਰਾ ਦੀਆਂ ਪਾਰਟੀਆਂ। ਪਰ ਸਵਾਲ ਹੀ ਕਿ ਸ਼੍ਰੋਮਣੀ ਅਕਾਲੀ ਦਲ ਇਨਸਾਫ ਦੇ ਸਕਦਾ ਸੀ ਭਾਈ ਕਾਉਂਕੇ ਨੂੰ, ਉਹ ਕਰ ਸਕਦੇ ਉਸ ਸਮੇਂ, ਕਿਉਂਕਿ ਤੁਹਾਡੀ ਦਸ ਸਾਲ ਸਰਕਾਰ ਰਹੀ ਹੈ। ਤੁਸੀਂ ਉਸ ਸਮੇਂ ਜਿਹੜੇ ਵੀ ਗਿਲਟੀ ਸੀ, ਜਿਹੜੇ ਵੀ ਦੋਸ਼ੀ ਅਫਸਰ ਸੀ, ਉਹਨਾਂ ਦੇ ਖਿਲਾਫ ਕਾਰਵਾਈ ਕਰਦੇ, ਸਸਪੈਂਡ ਕਰਦੇ, ਡਿਸਮਿਸ ਕਰਦੇ, ਪਰਚਾ ਦਰਜ ਕਰਦੇ। ਤੁਸੀਂ ਘੱਟੋ ਘੱਟ ਪਰਚਾ ਦਰਜ ਤੇ ਕਰ ਹੀ ਸਕਦੇ ਸੀ ਨਾ। ਤਿੰਨ ਸੌ ਦੋ ਬਣਦੀ ਆ, ਤਿੰਨ ਸੌ ਸੱਤ ਬਣਦੀ, ਤਿੰਨ ਸੌ ਚਾਰ ਬਣਦੀ, ਜੋ ਮਰਜ਼ੀ ਬਣਦੀ ਹੈਗੀ ਆ। ਕਾਨੂੰਨ ਜੋ ਕਹਿੰਦਾ ਸੀ, ਜੋ bp tiwari ਸਾਹਿਬ ਕਹਿ ਗਏ ਨੇ, ਉਸ ਹਿਸਾਬ ਨਾਲ ਉਹਨਾਂ ਨੇ ਪਰਚਾ ਦਰਜ ਕਰਦੇ, ਆਪੇ ਰਿਪੋਰਟ ਪੇਸ਼ ਹੁੰਦੀ, ਚਲਾਨ ਹੁੰਦਾ, ਕੋਰਟ ਡਿਸਾਈਡ ਕਰਦੇ ਕਿ ਇਹਨੂੰ ਸਜ਼ਾ ਕਿਹੜੀ ਦੇਣੀ ਹੈ, ਫਾਂਸੀ ਦੀ ਦੇਣੀ, ਉਮਰ ਕੈਦ ਦੇਣੀ ਹੈ, ਕਿਹੜੀ ਦੇਣੀ ਹੈਗੀ ਆ।
ਜਦੋਂ ਇਹ ਸਵਾਲ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ ਕੀਤੇ ਜਾਂਦੇ ਆ ਜਾਂ ਪੁੱਛੇ ਜਾਂਦੇ ਆ ਕਿਸੇ ਵੱਲੋਂ ਵੀ, ਚਾਹੇ ਆਪਾਂ ਪੁੱਛੀਏ ਜਾਂ ਕੋਈ ਹੋਰ, ਉਹਨਾਂ ਨੂੰ ਤਕਲੀਫ ਬਹੁਤ ਹੋ ਜਾਂਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਗੱਲ ਕਿਵੇਂ ਪੁੱਛੀ ਜਾ ਰਹੀ ਹੈ, ਹਾਲਾਂਕਿ ਅਸੀਂ ਤਾਂ ਪਰਮਿਸ਼ਨ ਦਿੱਤੀ ਸੀ ਉਸ ਵੇਲੇ ਏਡੀਜੀਪੀ ਤਿਵਾੜੀ ਨੂੰ ਵੀ ਇੱਕ ਰਿਪੋਰਟ ਤਿਆਰ ਕਰਨ ਦੀ।
ਦੇਖੋ, ਅਕਾਲੀ ਦਲ ਦੇ ਇੱਕ ਇੱਕਾ ਦੁੱਕਾ ਲੀਡਰ ਹੈਗੇ ਨੇ ਜਿਨ੍ਹਾਂ ਨੂੰ ਹੋਰ ਤੋਂ ਕੋਈ ਕੰਮ ਨਹੀਂ ਕਿੰਤੂ ਪਰੰਤੂ ਕਰਨ ਦਾ। ਇਹ ਤੇ ਇਹ ਤੇ ਮੰਨਣਾ ਨਹੀਂ ਹੈਗਾ ਵੀ ਸਾਡੀ ਸਰਕਾਰ ਸੀ, ਅਸੀਂ ਸਾਡੀ ਕੋਈ ਗਲਤੀ ਹੋ ਗਿਆ।
ਹੂੰ
ਮੰਨ ਲਓ ਜੇ ਤੁਸੀਂ ਤੁਹਾਡੀ ਤੁਹਾਡੀ ਸਰਕਾਰ ਦੇ ਵਿੱਚ ਤੁਸੀਂ ਬਣਾਤੀ bp tiwari ਜਿਹੜੇ ਆਈਪੀਐਸ ਆਫੀਸਰ, ਉਹਨੂੰ ਕਹਿ ਦਿੱਤਾ ਜਾਂਚ ਦੇ ਦਿੱਤੀ ਹੈਗੀ ਆ, ਤੇ ਤੁਸੀਂ ਅਹਿਸਾਨ ਕਰ ਦਿੱਤਾ ਹੈਗਾ।
ਹੂੰ
ਜੇ ਤੁਸੀਂ ਸਜ਼ਾ ਵੀ ਦੇ ਦਿੰਦੇ, ਦਵਾ ਦਿੰਦੇ ਹੈਗੇ, ਤੇ ਅਹਿਸਾਨ ਹੋ ਜਾਂਦਾ ਕੌਮ ਤੇ।
ਹੂੰ
ਮਤਲਬ ਇਹ ਹੈਗੀ ਛੋਟੀ ਸੋਚ ਦੇ ਮਾਲਕ ਹੋ ਸਕਦੇ ਜਿਹੜੇ ਤਿੰਨ ਚਾਰ ਇੱਕਾ ਦੁੱਕਾ ਲੋਕ ਜਿਹੜੇ ਨੇ ਇਦਾਂ ਦੇ ਕਰਦੇ। ਕਈ ਨੂੰ ਵੈਸੇ ਹੀ ਬਲੱਡ ਪ੍ਰੈਸ਼ਰ ਦੀ ਬਿਮਾਰੀ ਹੈਗੀ, ਕਈ ਸ਼੍ਰੋਮਣੀ ਅਕਾਲੀ ਦਲ ਲੀਡਰ ਉਹਨਾਂ ਨੂੰ ਬੀਪੀ ਹਾਈ ਹੋ ਜਾਂਦਾ, ਉਹਨਾਂ ਨੂੰ ਪ੍ਰੋਬਲਮ ਇਹ ਹੈਗੀ ਆ।
ਹੂੰ ਹੂੰ
ਤੁਸੀਂ ਮੰਨੋ ਗਲਤੀਆਂ, ਗਲਤੀਆਂ ਜੇ ਤੁਸੀਂ ਮੰਨਦੇ ਹੋ ਤੇ ਉਹਦੇ 'ਚ ਤੁਹਾਡੇ ਬੜੱਪਣ ਹੁੰਦਾ। ਤੁਸੀਂ ਇਹ ਕਹਿੰਦੇ ਕਿ ਸਾਡੀਆਂ ਗਲਤੀਆਂ ਸਾਡੇ ਤੇ ਕੋਈ ਕਿੰਤੂ ਪਰੰਤੂ ਨਾ ਕਰ, ਕਿਉਂ ਮੀਡੀਆ ਕਿਉਂ ਨਹੀਂ ਤੁਹਾਡੇ ਕਿੰਤੂ ਪਰੰਤੂ ਕਰ ਕਰ ਸਕਦੇ ਹੈਗੇ?
ਹੂੰ
ਜੇ ਤੁਸੀਂ ਲੋਕਾਂ ਤੇ ਕਰ ਸਕਦੇ ਕਿ ਫਲਾਨੀ ਸਰਕਾਰ ਇਹ ਹੈ ਫਲਾਨੀ, ਤੇ ਮੀਡੀਆ ਤੇ ਸਭ ਨੂੰ ਲੱਗਦਾ ਕਿ ਇਹ ਅੱਜ ਪਾਰਟੀ ਦੇ ਇਹਦਾ ਕੰਮ ਚੰਗਾ ਜਾਂ ਇਹਦਾ ਮਾੜਾ ਹੈਗਾ।
ਹੂੰ
ਹੁਣ ਸਵਾਲ ਹੈ ਕਿ ਤੁਸੀਂ ਹੋਰ ਤਾਂ ਕੋਈ ਕਹਿੰਦਾ ਨਹੀਂ, ਕਦੀ ਕਿਹਾ ਕਾਂਗਰਸ ਪਾਰਟੀ ਨੇ ਪੰਥਕ ਸਰ ਸਾਡੀ ਪੰਥਕ ਸਰਕਾਰ, ਜਾਂ ਕਦੀ ਆਮ ਆਦਮੀ ਪਾਰਟੀ ਨੇ ਕਿਹਾ ਜਾਂ ਬੀਜੇਪੀ ਵਾਲਿਆਂ ਨੇ, ਅਕਾਲੀ ਦਲ ਦੀਆਂ ਸਾਂਝਾ ਕਦੇ ਉਹਨਾਂ ਕਿਹਾ ਪੰਥਕ ਸਰਕਾਰ?
ਹੂੰ
ਤੁਸੀਂ ਕਹਿੰਦੇ ਨਾ ਕਿ ਪੰਥਕ ਪੰਥ ਦੇ ਅਸੀਂ ਰਖਵਾਲੇ, ਅਸੀਂ ਗਾਰਡ ਆ, ਅਸੀਂ ਸੇਵਾਦਾਰ ਆ। ਹੋਰ ਤਾਂ ਕੋਈ ਇੱਕ ਕਹਿੰਦਾ ਹੈਗਾ। ਤੇ ਜਿਹੜੇ ਸੇਵਾਦਾਰ, ਜਿਹੜੇ ਗਾਰਡ, ਜਿਹੜੇ ਕਹਿੰਦੇ ਕਿ ਅਸੀਂ ਪੰਥ ਦੇ ਰਾਖੇ ਆ, ਲੋਕੀ ਕਹਿੰਦੇ ਪੰਥ ਦੇ ਠੇਕੇਦਾਰ ਨੇ, ਜੇ ਉਹਨਾਂ ਦੇ ਵੇਲੇ ਹੀ ਉਸ ਤਖਤ ਤੇ ਜਿਹੜੇ ਛੇਵੇਂ ਪਾਤਸ਼ਾਹ ਸਾਹਿਬ ਸਾਨੂੰ ਦੇ ਕੇ ਗਏ ਨੇ, ਜੇ ਉਸ ਤਖਤ ਤੇ ਬੈਠੇ, ਚਾਹੇ ਉਸ ਤਖਤ ਤੇ ਬੈਠੇ ਕੋਈ ਵੀ ਬੰਦਾ ਹੋਵੇ, ਚਾਹੇ ਉਸ ਲੈਵਲ ਦਾ ਨਹੀਂ ਹੋਵੇ ਕੋਈ, ਪਰ ਸਾਡੇ ਵਾਸਤੇ ਉਹ ਤਖਤ ਮਹੱਤਵਪੂਰਨ ਆ। ਜਿਸ ਤਖਤ ਨੂੰ ਦੇਖ ਕੇ ਲੋਕੀ ਸੇਧ ਲੈਂਦੇ ਨੇ, ਉਸ ਤਖਤ ਤੇ ਭਾਵੇਂ ਕਿਸੇ ਰਾਗੀ ਨੂੰ ਬਿਠਾ ਦਿਓ, ਕਿਸੇ ਪਿੰਡ ਦੇ ਪਾਠੀ ਨੂੰ ਬਣਾ ਦਿਓ, ਉਹ ਉਹ ਪੂਜਨੀਕ ਹੋ ਜਾਂਦਾ। ਤੇ ਜੇ ਉਸ ਤਖਤ ਤੇ ਬੈਠੇ ਹੋਏ ਕਿਸੇ ਹਸਤੀ ਦੀ ਕਤਲ ਹੋ ਜਾਂਦਾ, ਪੁਲਿਸ ਇਨਕਾਊਂਟਰ ਕਰਦੀ ਹੈ, ਫਿਰ ਭਗੌੜਾ ਕਰਾਰ ਦਿੰਦੀ ਉਹਨੂੰ, ਝੂਠੇ ਕਤਲ 'ਚ ਫਸਾਉਂਦੀ ਹੈਗੀ ਹੈ, ਤੇ ਜੇ ਅਕਾਲੀ ਦਲ ਕਵੇ ਸਾਨੂੰ ਕੁਝ ਕਹੋ ਨਾ, ਸਾਡੇ ਬਾਰੇ ਕੁਝ ਬੋਲੋ ਨਾ, ਤੇ ਫਿਰ ਇਸੇ ਕਰਕੇ ਤੇ ਅਕਾਲੀ ਦਲ ਦਾ ਪਹਿਲਾਂ ਚ ਪੰਦਰਾਂ ਆਈਆਂ, ਹੁਣ ਤਿੰਨ ਆ ਗਈਆਂ, ਗਾਂਹ ਦਾ ਪਤਾ ਨਹੀਂ ਕਿੰਨੀਆਂ ਆਉਣਗੀਆਂ ਨਾ। ਤੁਸੀਂ ਕਿੰਨੀਆਂ ਕੀ ਮਾਫੀ ਮੰਗੋਗੇ? ਤੇ ਲੋਕੀ ਪੰਥ ਬਖਸ਼ਣਹਾਰ ਆ, ਪਰ ਜੇ ਤੁਸੀਂ ਫਿਰ ਵੀ ਛਾਤੀਆਂ ਚੌੜੀਆਂ ਹੋ ਕੇ ਇੱਕਾ ਦੁੱਕਾ ਏਦਾਂ ਰੌਲਾ ਪਾਉਂਦੇ, ਉਹਨਾਂ ਲੋਕਾਂ ਦਾ ਰੌਲਾ ਮੈਨੂੰ ਲੱਗਦਾ ਕੋਈ ਸੁਣਦਾ ਨਹੀਂ ਹੈਗਾ। ਪਰ ਇਸ ਕਰਕੇ ਕਿ ਇਹ ਮੰਨ ਲੈਣਾ ਚਾਹੀਦਾ ਕਿ ਅਗਰ ਉਸ ਤਖਤ ਤੇ ਬੈਠੇ ਹੋਏ ਜਥੇਦਾਰ ਦਾ ਹੀ ਜਿੰਨਾ ਮੈਨੂੰ ਲੱਗਦਾ ਇਸ ਮਸਲੇ 'ਚ ਸ਼੍ਰੋਮਣੀ ਅਕਾਲੀ ਦਲ ਨੂੰ ਭੂਮਿਕਾ ਜ਼ਿੰਮੇਵਾਰੀ ਸਮਝਣੀ ਚਾਹੀਦੀ ਸੀ, ਉਸ ਤੋਂ ਵੱਡੀ ਜਿਹੜੀ ਜ਼ਿੰਮੇਵਾਰੀ ਆ ਉਹ ਭਾਈ ਕੌਂਕੇ ਤੋਂ ਬਾਅਦ ਜਿੰਨੇ ਵੀ ਉਸ ਅਕਾਲ ਤਖਤ ਸਾਹਿਬ ਤੇ ਜਥੇਦਾਰ ਬੈਠੇ ਨੇ, ਉਹਨਾਂ ਦੀ ਵੀ ਚਾਹੀਦੀ ਸੀ ਜ਼ਿੰਮੇਵਾਰੀ ਵੀ ਯਾਰ ਇਸ ਤਖਤ ਤੇ ਬੈਠੇ ਜੇ ਕਿਸੇ ਜਥੇਦਾਰ ਦੇ ਨਾਲ ਇੰਨਾ ਕੁਝ ਹੋ ਸਕਦਾ, ਤੇ ਕੀ ਉਹਨੂੰ ਜਿਹੜੇ ਵੀ ਜਥੇਦਾਰ ਬੈਠੇ ਨੇ, ਭਾਈ ਚਾਹੇ ਭਾਈ ਰਣਜੀਤ ਸਿੰਘ ਵੀ ਬੈਠੇ ਰਹੇ ਹੋਣ, ਚਾਹੇ ਜਿਹੜੇ ਵੀ ਜਥੇਦਾਰ ਵਿਦਾਂਤੀ ਵੀ ਕਿੰਨੇ ਹੀ ਬੈਠ ਗਏ ਨਾ ਜੀ, ਹੈਨਾ, ਘੱਟੋ ਘੱਟ ਉਹ ਤਖਤ ਤੇ ਜਦੋਂ ਬੈਠਦੇ ਨੇ ਕੀ ਉਹਨਾਂ ਨੂੰ ਕੋਈ ਹਲੂਣਾ ਨਹੀਂ ਆਉਂਦਾ? ਕੀ ਉਹਨਾਂ ਦੇ ਲੂਈ ਕੰਡੇ ਨਹੀਂ ਖੜੇ ਹੁੰਦੇ? ਕੀ ਉਹ ਤਖਤ ਉਹਨਾਂ ਨੂੰ ਚੋਟਾਂ ਨਹੀਂ ਮਾਰਦਾ? ਕੀ ਉਹ ਹਲੂਣਾ ਨਹੀਂ ਦਿੰਦਾ ਹੈਗਾ? ਤੇ ਕਿ ਤੁਹਾਡੀਆਂ ਵੱਖੀ 'ਚ ਉਹ ਵੱਜ ਹੁੱਜਾਂ ਨਹੀਂ ਵੱਜਦੀਆਂ ਹੈਗੀਆਂ ਵੀ ਯਾਰ ਇਸੇ ਤਖਤ ਤੇ ਭਾਈ ਗੁਰਦੇਵ ਸਿੰਘ ਕਾਉਂਕੇ ਚਾਹੇ ਥੋੜੇ ਦਿਨ ਵਾਸਤੇ ਬੈਠੇ ਸੀ? ਤੇ ਇਸ ਕਰਕੇ ਉਹਨੇ ਜਿੰਨੇ ਜ਼ਿੰਮੇਵਾਰੀ ਸ਼੍ਰੋਮਣੀ ਅਕਾਲੀ ਦਲ ਨੂੰ ਨਿਭਾਉਣੀ ਚਾਹੀਦੀ ਸੀ, ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਿਭਾਉਣੀ ਚਾਹੀਦੀ, ਉਸ ਤੋਂ ਵੱਧ ਅਕਾਲ ਤਖਤ ਸਾਹਿਬ ਦੇ ਜਿੰਨੇ ਵੀ ਭਾਈ ਕੌਂਕੇ ਤੋਂ ਬਾਅਦ ਜਥੇਦਾਰ ਬੈਠੇ ਉਹਨਾਂ ਨੂੰ ਨਿਭਾਉਣੀ ਚਾਹੀਦੀ। ਪਰ ਇਸੇ ਕਰਕੇ ਕੌਮ ਦੀ ਮਾੜੀ ਕਿਸਮਤ ਆ ਕਿ ਲੋਕ ਇਹ ਮੂੰਹ ਫੇਰ ਚੁੱਕੇ ਨੇ ਇਹਨਾਂ ਤੋਂ। ਜਿੱਦਾਂ ਤੁਸੀਂ ਵੱਡੇ ਦਿਲ ਦਿਖਾਏ, ਵੱਡੇ ਫੈਸਲੇ ਲਈ ਇਮਾਨਦਾਰੀ ਨਾਲ ਕੀਤੇ, ਸਿਆਸਤ ਨੂੰ ਬਾਹਰ ਕੱਢ ਕੇ ਕੀਤੇ ਹੈਗੇ, ਤੇ ਫਿਰ ਲੋਕ ਕਹਿਣਗੇ ਲੋਕ ਕਿ ਮੈਂ ਮਰਾਂ ਤੇ ਮੇਰਾ ਪੰਥ ਜੀਵੇ, ਜਿਵੇਂ ਮਾਸਟਰ ਤਾਰਾ ਸਿੰਘ ਕਹਿੰਦੇ ਹੁੰਦੇ ਸੀ।